ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਮੈਂ ਬਣਾਇਆ ਜੀ ਮੱਖਣ ਮਲਾਈ ਦੇ ਉੱਤੋਂ, ਤੇ ਹੁਣ ਇਹ ਆਪਾਂ ਕੱਢ ਲਿਆ, ਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ ਗਲਾਸ 'ਚ ਪਾਣੀ ਪਾ ਕੇ ਇਸ ਤਰ੍ਹਾਂ ਸਾਈਡ ਤੇ ਗਲਾਸ ਲਾਤਾ, ਤੇ ਹੁਣ ਇਹਨੂੰ ਰੱਖਾਂਗੇ ਆਪਾਂ ਫਰਿੱਜ 'ਚ, ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਕਿਉਂਕਿ ਜਿਹੜੀ ਗਰਮੀ ਕਰਕੇ ਜਿਹੜੀ ਆ ਦੇਖੋ ਇਸ ਤਰ੍ਹਾਂ ਬਿਲਕੁਲ ਉਹ ਹੋਇਆ ਪਿਆ ਗਰਮ ਮੱਖਣ। ਤੇ ਇਹਨੂੰ ਆਪਾਂ ਫਰਿੱਜ 'ਚ ਲਾ ਦਾਂਗੇ 10-15 ਮਿੰਟ। ਆਹ ਲਓ ਜੀ, ਆਪਾਂ ਮੱਖਣ ਬਣਾਇਆ ਸੀ ਜਿਹੜਾ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਗਲਾਸ ਰੱਖਤਾ ਸੀ। ਹੁਣ ਆਪਾਂ ਇਹਨੂੰ ਕੱਢ ਦਾਂਗੇ ਬਾਹਰ, ਤੇ ਇਹਦੇ ਵਿੱਚੋਂ ਇੱਥੋਂ ਦੀ ਆਪਣਾ ਸਾਰੀ ਜਿਹੜੀ ਲੱਸੀ ਹੈ ਥੱਲੇ, ਉਹ ਦੇਖੋ, ਇੱਥੋਂ ਦੀ ਸਾਰੀ ਨਿਕਲ ਜੂਗੀ। ਫਿਰ ਇਹਨੂੰ ਆਪਾਂ ਗਰਮ ਕਰ ਲਾਂਗੇ। ਬਹੁਤ ਸੌਖਾ ਤਰੀਕਾ ਹੈ। ਲਓ ਜੀ, ਆਪਾਂ ਮੱਖਣੀ ਆਪਦੀ ਤੱਤੀ ਧਰਤੀ ਗਰਮ, ਇਹ ਤਾਂ ਹੁਣ ਇਹ ਹੌਲੀ ਹੌਲੀ ਗਰਮ ਹੋ ਜੂਗੀ। ਫਿਰ ਵੇਖਿਓ, ਇੰਨੀ ਛੇਤੀ ਘਿਓ ਬਣਦਾ ਬਹੁਤ ਜ਼ਿਆਦਾ। ਲਓ ਜੀ, ਘਿਓ ਆਪਾਂ ਗਰਮ ਰੱਖਤਾ ਸੀ, ਘਿਓ ਆਪਣਾ ਬਣ ਗਿਆ। ਬਸ ਆ ਇਸ ਤਰ੍ਹਾਂ ਥੋੜ੍ਹਾ ਜਿਹਾ ਰਹਿ ਗਿਆ। ਤੇ ਦੇਖੋ ਤੁਸੀਂ, ਘਿਓ ਪੂਰਾ ਪਿਓਰ। ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ, ਡੱਬਾ ਮੈਂ ਧੋ ਰੱਖਿਆ, ਤੇ ਉਹਦੇ ਵਿੱਚ ਆਪਾਂ ਕੱਢ ਦਾਂਗੇ। ਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ। ਲੱਸੀ ਆਪਾਂ ਵਿੱਚ ਫਿਰ ਵੀ ਨਹੀਂ ਆਉਣ ਦੇਣੀ ਜਿਹੜੀ ਉੱਤੇ ਜੇ। ਇਹਨੂੰ ਵੀ ਆਪਾਂ ਤੁਹਾਨੂੰ ਦੱਸੂਗੀ ਕਿਵੇਂ ਆਪਾਂ ਇਹਨੂੰ ਪਾਸੇ ਕਰਾਂਗੇ। ਇੱਕ ਵੀ ਚੀਜ਼ ਅਜਾਈਂ ਨਹੀਂ ਜਾਣ ਦਿੰਦੇ ਜੀ। ਲੱਸੀ ਜਿਹੜੀ ਨਿਕਲੀ, ਉਹ ਆਪਾਂ ਬੂਟਿਆਂ 'ਚ ਪਾ ਦਾਂਗੇ, ਮਿਰਚਾਂ 'ਚ। ਤੇ ਜਿਹੜਾ ਆਪਣਾ ਘਿਓ ਹੈ, ਇਹ ਐਨ ਪੂਰਾ ਵਧੀਆ ਇੱਕ ਨੰਬਰ ਘਿਓ ਬਣੂਗਾ। ਆਹ ਦੇਖੋ ਜੀ ਆਪਣਾ ਘਿਓ। ਲਓ ਜੀ, ਡੱਬਾ ਭਰ ਗਿਆ ਆਪਣਾ। ਜਿਹੜਾ ਇਹ ਰਹਿ ਗਿਆ, ਇਹਨੂੰ ਆਪਾਂ ਫਰਿੱਜ 'ਚ ਫੇਰ ਲਾ ਦਾਂਗੇ, ਤੇ ਫੇਰ ਇਹ ਜਿਹੜਾ ਉੱਤੇ ਉੱਤੇ ਜੰਮ ਜੂਗਾ, ਉਹਨੂੰ ਫੇਰ ਕੱਢ ਕੇ ਫੇਰ ਘਿਓ ਬਣ ਜੂਗਾ। ਬਹੁਤ ਹੀ ਸਰਲ ਤਰੀਕਾ ਜੀ, ਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਲਓ ਜੀ, ਜਿਹੜਾ ਆਪਣਾ ਬਚਿਆ ਸੀ ਘਿਓ, ਉਹ ਵੀ ਆਪਾਂ ਕੌਲੀ 'ਚ ਪਾ ਕੇ ਗਰਮ ਕਰ ਲਿਆ, ਤੇ ਇਹਨੂੰ ਬਸ ਆਪਾਂ ਦਾਲ ਸਬਜ਼ੀ 'ਚ ਪਾਉਣ ਲਈ ਤੇ ਰੋਟੀ ਚੋਪੜਨ ਲਈ ਰੱਖ ਲਾਂਗੇ। ਬਾਕੀ ਦਾ ਆਪਾਂ ਤੁਹਾਡੇ ਸਾਹਮਣੇ ਡੱਬਾ ਭਰ ਹੀ ਦਿੱਤਾ। ਤੇ ਇਸ ਤਰ੍ਹਾਂ ਸੌਖਾ ਤਰੀਕਾ ਜੀ। ਆਹ ਰੱਸੀ ਜੀ ਇਹ ਲਹਿ ਜੂਗੀ ਬਸ ਪਰੇ, ਤੇ ਵਧੀਆ ਘਿਓ ਬਣ ਜੂਗਾ। ਤੇ ਇਸ ਤਰ੍ਹਾਂ ਬਹੁਤ ਹੀ ਸਰਲ ਤਰੀਕਾ, ਸੌਖਾ। ਆਪਾਂ ਨੂੰ ਵਾਰੀ ਵਾਰੀ ਗਰਮ ਕਰਨ ਦੀ ਲੋੜ ਨਹੀਂ ਪੈਂਦੀ, ਇੱਕ ਵਾਰੀ ਗਰਮ ਕਰਕੇ ਸਾਰੀ ਲੱਸੀ ਨਿਕਲ ਜਾਂਦੀ ਹੈ। ਤੇ ਬਸ ਜਿਹੜੀ ਥੋੜ੍ਹੀ ਮੋਟੀ ਰਹਿੰਦੀ, ਉਹ ਆਹ ਲੱਸੀ ਨਿਕਲੀ ਉਹਦੇ 'ਚੋਂ, ਇੰਨੀ ਕੁ ਜਿਹੜੀ ਥੱਲੇ ਆ ਕੌਲੀ ਦੇ। ਤੇ ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਘਿਓ ਬਣਾਓ, ਤੇ ਬਹੁਤ ਹੀ ਜ਼ਿਆਦਾ ਤੇ ਬਹੁਤ ਥੋੜ੍ਹੇ ਟਾਈਮ 'ਚ ਘਿਓ ਨਿਕਲ ਆਉਂਦਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਧੰਨਵਾਦ ਜੀ ਤੁਹਾਡਾ।